ਔਰ ਭਾਈ ਜੈਤਾ ਜੀ ਦੀ ਸੇਵਾ ਕੀਤੀ, ਤੂੰ ਧੰਨ ਹੈ। ਇੱਥੋਂ ਚੱਲੇ, ਇੱਥੋਂ ਚੱਲ ਕੇ ਜਿਹੜਾ ਅਗਲਾ ਪੜਾਅ ਹੈ, ਕਦਮ ਦਰ ਕਦਮ ਪੈਂਡਾ ਤੈਅ ਕਰਦੇ ਹਾਂ। ਇਹ ਗੱਲ ਚੇਤਾ ਰੱਖਿਓ, ਚਾਂਦਨੀ ਚੌਕ ਤੋਂ ਅਨੰਦਪੁਰ ਸਾਹਿਬ ਕਰੀਬ ਤਿੰਨ ਸੌ ਬਾਈ ਕਿਲੋਮੀਟਰ ਦਾ ਪੰਧ ਹੈ, ਨੇੜੇ ਨਹੀਂ ਹੈ, ਕਿੱਡਾ ਲੰਮਾ ਪੰਧ ਹੈ। ਔਰ ਕਿਵੇਂ ਆਪਣੇ ਸਿਰ ਤੇ ਸ਼ੀਸ਼ ਚੁੱਕ ਕੇ ਆਪਣੇ ਹਿਰਦੇ ਨੂੰ ਸੰਭਾਲਿਆ ਹੋਏਗਾ ਭਾਈ ਜੈਤਾ ਜੀ ਨੇ। ਦੂਜਾ ਪੜਾਅ ਜਾ ਕੇ ਤਰਾਵੜੀ, ਜਦੋਂ ਤਰਾਵੜੀ ਦੀ ਧਰਤੀ ਤੇ ਪਹੁੰਚੇ ਸਨ ਤੇ ਇੱਕ ਧੋਬੀ ਨਦੀ ਦੇ ਕੰਢੇ ਬੈਠ ਕੇ ਕੱਪੜੇ ਧੋ ਰਿਹਾ। ਕੁਦਰਤੀ ਮਿਲਾਪ ਹੋ ਗਿਆ। ਚਿਹਰਾ ਵੇਖ ਕੇ ਤੇ ਧੋਬੀ ਨੇ ਸ਼ਬਦ ਆਖੇ ਵੀ ਤੂੰ ਜਾਪਦੇ ਗੁਰੂ ਨਾਨਕ ਦੇ ਦਰ ਦਾ ਸਿੱਖ ਹੈ। ਭਾਈ ਜੈਤਾ ਜੀ ਨੇ ਵੀ ਆਖਿਆ ਵੀ ਹਾਂ, ਮੈਂ ਗੁਰੂ ਨਾਨਕ ਸਾਹਿਬ ਦਾ ਸਿੱਖ ਹੈ। ਧੋਬੀ ਨੇ ਆਖਿਆ, ਮੈਂ ਤੇ ਇਹਨਾਂ ਸ਼ਾਹੀ ਲੋਕਾਂ ਦੀਆਂ ਕੱਪੜੇ ਧੋ ਕੇ ਆਪਣੀ ਕਿਰਤ ਕਰ ਕਰਦਾ, ਤੇ ਆ ਸਿੱਖਾ, ਜੇ ਤੂੰ ਗੁਰੂ ਨਾਨਕ ਦਾ ਸਿੱਖ ਹੈ ਨਾ, ਤੇ ਮੇਰੀ ਭਾਵਨਾ ਤੂੰ ਮੇਰੇ ਨਾਲ ਚੱਲ, ਮੈਂ ਤੇਰੀ ਸੇਵਾ ਕਰਾਂ, ਤੈਨੂੰ ਪ੍ਰਸ਼ਾਦ ਪਾਣੀ ਛਕਾਵਾਂ। ਘਰ ਲੈ ਗਿਆ, ਬੜੇ ਪਿਆਰ ਨਾਲ ਘਰ ਲੈ ਗਿਆ। ਉਹ ਧੋਬੀ ਦਾ ਨਾਮ ਹੈ ਦੇਵਾ ਰਾਮ। ਦੇਵਾ ਰਾਮ ਘਰ ਲਿਜਾ ਕੇ ਤੇ ਜਦੋਂ ਉਹਨੇ ਘਰ ਜਾਂਦਿਆਂ ਜਾਂਦਿਆਂ ਗੁਰੂ ਦੀ ਬਾਤ ਪਾਈ, ਇੱਕ ਸ਼ਬਦ ਕਹਿ ਦਿੱਤਾ ਵੀ ਮੈਂ ਇੱਕ ਵਾਰੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਦੇ ਦੀਦਾਰ ਕੀਤੇ ਸਨ ਤੇ ਮੈਂ ਮਨ ਵਿੱਚ ਕਈ ਵਾਰੀ ਅਰਦਾਸ ਕਰਦਾ ਵੀ ਹੇ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ, ਤੂੰ ਬੇਅੰਤ ਹੈ, ਕਦੀ ਕਿਰਪਾ ਕਰ ਦੇਵੀਂ, ਤੂੰ ਗਰੀਬ ਦੇ ਘਰ ਆਪਣੇ ਮੁਬਾਰਕ ਚਰਨ ਪਾਈ, ਕਦੀ ਮੇਰੇ ਘਰ ਚਰਨ ਪਾਈ। ਅੱਗੋਂ ਭਾਈ ਜੈਤਾ ਜੀ ਪੁੱਛਦੇ ਆ ਵੀ ਜੇ ਤੇਰੇ ਘਰ ਗੁਰੂ ਤੇਗ ਬਹਾਦਰ ਸਾਹਿਬ ਆ ਜਾਣ, ਤੁਰੇ ਜਾ ਰਹੇ ਨੇ, ਵਿਚਾਰਾਂ ਚੱਲਦੀਆਂ, ਤੇ ਤੂੰ ਕਿਹੋ ਜੀ ਸੇਵਾ ਕਰੇਗਾ? ਦੇਵਾ ਰਾਮ ਧੋਬੀ ਆਖਦਾ, ਮੈਂ ਸਤਿਗੁਰੂ ਲਈ ਇੱਕ ਉੱਚਾ ਪਲੰਗ, ਚੌਂਕੀ ਕਹਿ ਲੋ, ਤੇ ਉਹ ਬਣਾ ਕੇ ਰੱਖਿਆ। ਮੈਂ ਬੜੀ ਭਾਵਨਾ ਨਾਲ ਇੱਕ ਸਤਿਗੁਰੂ ਦੇ ਲਈ ਵਿਛਾਈ ਵਾਸਤੇ ਕੱਪੜਾ, ਹਜੂਰ ਦੇ ਸੇਵਾ ਸੰਭਾਲ ਲਈ ਬਸਤਰਾਂ ਲਈ ਕੱਪੜਾ, ਉਹ ਸਭ ਕੁਝ ਰੱਖਿਆ ਹੋਇਆ ਹੈ। ਕਦੀ ਮੇਰੇ ਹਿਰਦੇ ਦਾ ਮਾਲਕ ਗੁਰੂ ਤੇਗ ਬਹਾਦਰ ਸਾਹਿਬ ਆਏ ਤੇ ਸਹੀ, ਮੈਂ ਉਸ ਪਲੰਗ ਤੇ ਬਿਠਾਵਾਂ, ਮੈਂ ਉਸੇ ਕੱਪੜਾ ਜਿਹੜਾ ਸਤਿਗੁਰੂ ਦੇ ਬੈਠਣ ਵਾਸਤੇ ਵਿਛਾਈ ਕਰਾਂ, ਇਹ ਸਾਰੀ ਸੇਵਾ ਸੰਭਾਲ ਮੈਂ ਬੜੀ ਭਾਵਨਾ ਨਾਲ ਕਰਾਂ, ਕਦੀ ਗਰੀਬ ਨੂੰ ਨਵਾਜ਼ ਦੇਵੇ।
ਭਾਈ ਜੈ ਭਾਈ ਜੈਤਾ ਜੀ ਦੇ ਨੇਤਰਾਂ ਵਿੱਚੋਂ ਬੈਰਾਗ ਦਾ ਨੀਰ ਆ ਗਿਆ ਤੇ ਉਹਦੇ ਘਰ ਪਹੁੰਚਦਿਆਂ ਪਹੁੰਚਦਿਆਂ ਜਦੋਂ ਘਰ ਪਹੁੰਚੇ ਤੇ ਬਚਨ ਆਖਿਆ ਵੀ ਦਿਖਾ, ਉਹ ਥਾਂ ਟਿਕਾਣਾ ਵਿਖਾ। ਭਾਈ ਦੇਵਾ ਰਾਮ ਨੇ ਉਹ ਆਸਣ ਲਾ ਕੇ ਰੱਖਿਆ ਹੋਇਆ ਸੀ ਪਿਆਰ ਵਿੱਚ। ਭਾਈ ਜੈਤਾ ਜੀ ਨੇ ਆਪਣੇ ਸਿਰ ਤੋਂ ਟੋਕਰੀ ਉਤਾਰ ਕੇ ਜਿਹਦੇ ਵਿੱਚ ਸਤਿਗੁਰੂ ਦਾ ਸੀਸ ਹੈ ਤੇ ਉਹ ਰੱਖ ਦਿੱਤੀ। ਜਦੋਂ ਰੱਖੀ ਤੇ ਕਹਿਣ ਲੱਗਿਆ ਦੇਵਾ ਰਾਮ ਵੀ ਇਹ ਸਤਿਗੁਰੂ ਦਾ ਆਸਣ ਹੈ, ਇੱਥੇ ਨਾ ਰੱਖ ਇਹ ਜੋ ਤੂੰ ਲਈ ਫਿਰਨਾ। ਤੇ ਉਸ ਵੇਲੇ ਭਾਈ ਜੈਤਾ ਜੀ ਨੇ ਬਚਨ ਆਖੀ, ਕਹਿਣ ਲੱਗੇ ਭਲਿਆ ਜਿਸ ਗੁਰੂ ਨੂੰ ਚੇਤਾ ਕਰ ਰਹੇ ਇਹ ਸਤਿਗੁਰੂ ਦਾ ਹੀ ਪਾਵਨ ਸੀਸ ਹੈ। ਇਤਿਹਾਸ ਕਹਿੰਦਾ ਜਦੋਂ ਭਾਈ ਦੇਵਾ ਰਾਮ ਨੇ ਉਹ ਖੋਲ ਕੇ ਪੰਜ ਲੜਾ ਕਪੜਾ ਤੇ ਦੀਦਾਰ ਕੀਤਾ, ਉਹਦੇ ਨੇਤਰਾਂ ਵਿੱਚੋਂ ਨੀਰ ਆ ਗਿਆ। ਧੰਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ, ਗਰੀਬ ਨਵਾਜ ਤੁਸੀਂ ਦਰਸ਼ਨ ਵੀ ਦਿੱਤੇ ਤੇ ਦਰਸ਼ਨ ਦਿੱਤੇ ਵੀ ਕਿਸ ਰੂਪ ਵਿੱਚ ਹੈ, ਤੁਸੀਂ ਦਰਸ਼ਨ ਵੀ ਦਿੱਤੇ। ਸਾਰੀ ਭਾਈ ਜੈਤਾ ਜੀ ਨੂੰ ਨੇ ਬਚਨ ਆਖੇ ਵੀ ਤੁਸੀਂ ਪ੍ਰਸ਼ਾਦ ਪਾਣੀ ਛਕ ਕੇ ਕੁਛ ਘੜੀਆਂ ਆਰਾਮ ਕਰੋ, ਕੁਛ ਸਮਾਂ ਆਰਾਮ ਕਰੋ। ਭਾਈ ਦੇਵਾ ਰਾਮ ਇੱਕ ਕੱਪੜੇ ਦੀ ਚੌਰ ਬਣਾ ਕੇ, ਜਿਵੇਂ ਕਿਵੇਂ ਕੱਪੜੇ ਦੀ ਚੌਰ ਬਣਾ ਕੇ ਬਹੁਤ ਭਾਵਨਾ ਨਾਲ ਨੇਤਰਾਂ ਵਿੱਚੋਂ ਬੈਰਾਗ ਦਾ ਨੀਰ ਵਗਾਉਂਦਾ ਹੈ ਤੇ ਗੁਰੂ ਚਰਨਾਂ ਦੇ ਗੁਰੂ ਦੇ ਸੀਸ ਤੇ ਸੇਵਾ ਕਰਦਾ ਰਿਹਾ, ਚੌਰ ਢਲਾਉਂਦਾ ਰਿਹਾ। ਆਖਰ ਵਕਤ ਲੰਘ ਗਿਆ, ਬੂਹੇ ਘਰ ਦੇ ਬੰਦ ਕੀਤੇ ਹੋਏ ਨੇ। ਆਖਰ ਫਿਰ ਭਾਈ ਜੈਤਾ ਜੀ ਉੱਠੇ, ਕੁਝ ਸਮਾਂ ਆਰਾਮ ਕਰਕੇ ਪ੍ਰਸ਼ਾਦ ਪਾਣੀ ਫਿਰ ਛਕਾਇਆ। ਬਚਨ ਆਖਿਆ, ਕਹਿਣ ਲੱਗੇ ਭਲਿਆ ਕੁਝ ਸਮਾਂ ਹੋਰ ਰੁਕ ਜਾ, ਸਤਿਗੁਰੂ ਮੇਰੇ ਘਰ ਵਿੱਚ ਬਿਰਾਜਮਾਨ ਨੇ। ਉਸ ਵੇਲੇ ਭਾਈ ਜੈਤਾ ਜੀ ਨੇ ਸਾਰੀ ਵਾਰਤਾ ਸਮਝਾਈ ਕਿ ਮੈਂ ਪੰਧ ਤੈਅ ਕਰਕੇ ਅਨੰਦਪੁਰ ਸਾਹਿਬ ਪਹੁੰਚਣਾ ਗੁਰੂ ਚਰਨਾਂ ਵਿੱਚ। ਦੋਨੋਂ ਸਿੱਖ ਗੁਰੂ ਚਰਨਾਂ ਵਿੱਚ ਗੁਰੂ ਜੀ ਦੇ ਸੀਸ ਕੋਲ ਬੈਠੇ ਨੇ। ਇੱਕ ਦੂਜੇ ਨਾਲ ਗੁਰੂ ਦੀ ਵਿਚਾਰ ਕਰਕੇ ਭਾਈ ਦੇਵਾ ਰਾਮ ਨੇ ਫਿਰ ਬਚਨ ਆਖੇ, ਭਾਈ ਜੈਤਾ ਜੀ ਬਹੁਤ ਸੰਭਾਲ ਨਾਲ ਜਾਣਾ, ਬੜੀ ਵੱਡੀ ਸੇਵਾ ਕਰ ਰਹੇ ਹੋ, ਚਾਰ ਚੁਫੇਰੇ ਪਾਪੀ ਲੋਕਾਂ ਦਾ ਵਸੇਵਾ ਹੈ, ਕਿਸੇ ਨੂੰ ਖਬਰ ਨਾ ਮਿਲ ਜਾਏ, ਸਤਿਗੁਰੂ ਦਾ ਸੀਸ ਅਨੰਦਪੁਰ ਸਾਹਿਬ ਪਹੁੰਚ ਜਾਏ।
ਭਾਈ ਜੈਤਾ ਜੀ ਨੇ ਫਿਰ ਸਤਿਗੁਰੂ ਦਾ ਸੀਸ ਚੁੱਕਿਆ, ਇੱਥੋਂ ਚੱਲ ਪਏ ਨੇ। ਅੱਗੇ ਟਾਂਗਰੀ ਨਦੀ ਹੈ, ਟਾਂਗਰੀ ਨਦੀ ਪਾਰ ਕੀਤੀ, ਆਪਣੇ ਪੈਰ ਦਾ ਜੋੜਾ ਉਤਾਰ ਦਿੱਤਾ ਉਹਨੂੰ, ਕਿਉਂਕਿ ਸਿੱਧੇ ਰਾਹ ਨਹੀਂ ਗਏ। ਮੈਂ ਬਾਰ-ਬਾਰ ਬੇਨਤੀ ਕਹਿ ਰਿਹਾ, ਉਹ ਰਸਤਾ ਨਹੀਂ ਗਏ ਸਨ ਜਿੱਥੋਂ ਆਮ ਲੋਕ ਲੰਘਦੇ ਸਨ, ਉਹ ਰਾਹ ਨਹੀਂ ਗਏ। ਜੇ ਉੱਥੋਂ ਦੀ ਜਾਂਦੇ ਹੋ ਸਕਦਾ ਕੋਈ ਰਾਹਗੀਰ ਪੁੱਛ ਲੈਂਦਾ ਵੀ ਸਿਰ ਤੇ ਕੀ ਕੁਛ ਚੁੱਕ ਕੇ ਲੈ ਕੇ ਚੱਲੇ ਹੋ, ਕਿਸੇ ਨੂੰ ਖਬਰ ਮਿਲ ਜਾਂਦੀ। ਸਿੱਧੇ ਰਾਹ ਨਹੀਂ ਗਏ, ਮੈਂ ਬਾਰ-ਬਾਰ ਬੇਨਤੀ ਕਹਿ ਰਿਹਾ। ਅਗਲਾ ਪੜਾਅ ਤੁਰਨ ਵਾਸਤੇ ਟਾਂਗਰੀ ਨਦੀ ਆ ਗਈ ਤੇ ਪੈਰ ਦਾ ਜੋੜਾ ਉਤਾਰ ਦਿੱਤਾ। ਜੋੜਾ ਉਤਾਰ ਕੇ ਟਾਂਗਰੀ ਨਦੀ ਨੂੰ ਵਿਚਕਾਰ ਦੀ ਪਾਰ ਕੀਤਾ, ਉਹਦੇ ਵਿੱਚ ਪਾਣੀ ਸੀ। ਜਿਵੇਂ ਕਿਵੇਂ ਉਹਨੂੰ ਪਾਰ ਕਰਕੇ ਅੱਗੇ ਇੱਕ ਰੁੱਖ ਹੈ, ਜੰਡ ਹੈ, ਉਹਦੇ ਥੱਲੇ ਕੁਛ ਘੜੀਆਂ ਆਰਾਮ ਕੀਤਾ। ਉੱਥੋਂ ਚੱਲ ਪਏ ਨੇ ਅੰਬਾਲੇ ਦੇ ਲਾਗੇ ਜਾ ਕੇ ਅੱਗੇ ਫਿਰ ਜਾ ਕੇ ਇੱਕ ਦਰਗਾਹੀ ਸ਼ਾਹ, ਅੰਬਾਲਾ ਪਾਰ ਕੀਤਾ, ਇੱਥੋਂ ਲੰਘ ਕੇ ਮੈਂ ਸੌਖੇ ਸ਼ਬਦਾਂ ਵਿੱਚ ਕਹਾਂ, ਬਨੂੜ ਹੈ ਨਾ ਜਿਹੜਾ ਚੰਡੀਗੜ੍ਹ ਦੇ ਨੇੜੇ, ਚੰਡੀਗੜ੍ਹ ਇੱਕ ਗੁਰਦੁਆਰਾ ਨਾਢਾ ਸਾਹਿਬ ਹੈ, ਇੱਕ ਨਾਭਾ ਸਾਹਿਬ ਹੈ। ਨਾਭਾ ਸਾਹਿਬ ਦੀ ਧਰਤੀ ਤੇ ਜਿੱਥੇ ਅੱਜ ਗੁਰਦੁਆਰਾ ਹੈ, ਉੱਥੇ ਇੱਕ ਫਕੀਰ ਹੈ ਜਿਹਦਾ ਨਾਮ ਹੈ ਦਰਗਾਹੀ ਸ਼ਾਹ। ਉਹ ਦਰਗਾਹੀ ਸ਼ਾਹ ਦੇ ਕੋਲ ਟਿਕਾਣਾ ਕੀਤਾ। ਉਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨਾਂ ਦਾ ਬੜਾ ਆਸ਼ਿਕ ਸੀ, ਬਹੁਤ ਪਿਆਰ ਵਾਲਾ ਸੀ। ਸਤਿਗੁਰੂ ਦੇ ਉਹਨੇ ਕਈ ਵਾਰ ਦੀਦਾਰ ਕੀਤੇ ਸਨ ਔਰ ਬਹੁਤ ਖੁੱਲ੍ਹ ਦਿਲਾ ਫਕੀਰ ਸੀ, ਬਹੁਤ ਖੁੱਲ੍ਹ ਦਿਲਾ ਫਕੀਰ ਸੀ। ਉਹਨੂੰ ਮੁਸਲਮਾਨ ਵੀ ਪਿਆਰ ਕਰਦੇ ਸਨ, ਉਹਨੂੰ ਸਨਾਤਨ ਮਤ ਦੇ ਲੋਕ ਵੀ ਪਿਆਰ ਕਰਦੇ ਸਨ, ਕਿਉਂਕਿ ਉਹਦੇ ਹਿਰਦੇ ਵਿੱਚ ਪਰਮਾਤਮਾ ਵਸਿਆ ਹੋਇਆ ਸੀ। ਇਹ ਤੇ ਮੈਂ ਕਈ ਵਾਰੀ ਬੇਨਤੀ ਆਖਣਾ, ਧਰਮ ਹੈ ਨਾ ਜਿਹੜਾ ਅੱਜ ਵੀ ਸੱਚਮੁੱਚ ਜਦੋਂ ਕੋਈ ਧਰਮੀ ਹੋ ਜਾਏ ਨਾ, ਧਰਮ ਕਿਸੇ ਇੱਕ ਦਾ ਨਹੀਂ ਹੈ, ਧਰਮ ਬੜਾ ਸਾਂਝਾ ਹੈ, ਪਰ ਸੱਚਮੁੱਚ ਜਿਹਨੇ ਧਰਮ ਦੀ ਕਮਾਈ ਕਰ ਲਈ, ਜਿਹਨੂੰ ਅੰਮ੍ਰਿਤ ਬਾਣੀ ਨੇ ਬਚਨ ਆਖਿਆ ਕਿ ਸਰਬ ਧਰਮ ਮੈਂ ਸ੍ਰੇਸ਼ਟ ਧਰਮ ਹਰ ਕੋ ਨਾਮ ਜਪ ਨਿਰਮਲ ਕਰਮ। ਆ ਅਵਸਥਾ ਦਾ ਕੋਈ ਮਾਲਕ ਬਣ ਜਾਏ, ਉਹਨੂੰ ਸਾਰੇ ਪਿਆਰ ਕਰਦੇ ਨੇ। ਹੁਣ ਇੱਥੇ ਦਰਗਾਹੀ ਸ਼ਾਹ ਕੋਲ, ਫਕੀਰ ਕੋਲ ਰੁਕੇ, ਉਹਨੇ ਰੱਜ ਕੇ ਗੁਰੂ ਦਾ ਦੀਦਾਰ ਵੀ ਕੀਤਾ, ਨੇਤਰਾਂ ਵਿੱਚੋਂ ਨੀਰ ਵੀ ਵਗਾਇਆ ਤੇ ਬੇਨਤੀ ਆਖੀ, ਸਤਿਗੁਰੂ ਕਦੀ ਤੇਰਾ ਦੀਦਾਰ ਕੀਤਾ ਸੀ ਪੂਰੇ ਸਰੀਰ ਦੇ ਅੰਦਰ, ਅੱਜ ਤੇਰੀ ਕਜੇਹੀ ਕਿਰਪਾ ਹੈ, ਬਾਰ-ਬਾਰ ਤੈਨੂੰ ਯਾਦ ਕਰਨਾ ਤੇ ਅੱਜ ਸਤਿਗੁਰੂ ਦੀਦਾਰ ਦਿੱਤਾ, ਉਹ ਵੀ ਕੇਵਲ ਸੀਸ ਦੇ ਰੂਪ ਵਿੱਚ। ਉਹਨੇ ਵੀ ਭਾਈ ਜੈਤਾ ਜੀ ਨੂੰ ਕੁਝ ਘੜੀਆਂ ਆਰਾਮ ਕਰਵਾਇਆ।
ਔਰ ਨਾਲ ਉਹਨੇ ਸੇਵਾ ਵੀ ਬੜੀ ਭਾਵਨਾ ਨਾਲ ਕੀਤੀ। ਇੱਥੋਂ ਚੱਲ ਕੇ ਫਿਰ ਕੀਰਤਪੁਰ ਸਾਹਿਬ ਦੀ ਧਰਤੀ ਤੇ ਪਹੁੰਚਦੇ ਨੇ। ਬੜੇ ਸੌਖੇ ਸ਼ਬਦਾਂ ਵਿੱਚ ਇੰਨੀ ਗੱਲ ਚੇਤਾ ਰੱਖ ਲਓ, ਭਾਈ ਜੈਤਾ ਜੀ ਚੌਦਾਂ ਸਾਲ ਦੀ ਉਮਰ ਵਿੱਚ ਸੋਲਾਂ ਸੌ ਪਚੱਤਰ ਵਿੱਚ ਸ਼ਹਾਦਤ ਹੋਈ ਨਵੰਬਰ ਮਹੀਨੇ। ਇੱਥੋਂ ਸੀਸ ਲੈ ਕੇ ਪੰਜ ਪੜਾਅ ਕਰਦਿਆਂ ਕਰਦਿਆਂ ਬਹੁਤ ਵਿਖੜੇ ਪਿੰਡਿਆਂ ਵਿੱਚ ਦੀ ਨਿਕਲਦਿਆਂ ਨਿਕਲਦਿਆਂ ਆਖਰ ਕੀਰਤਪੁਰ ਸਾਹਿਬ ਪਹੁੰਚ ਗਏ ਨੇ। ਕਿੱਡੀ ਵੱਡੀ ਸੇਵਾ ਕੀਤੀ ਗੁਰੂ ਦੀ। ਕਦੀ ਆਪਣੇ ਹਿਰਦੇ 'ਚ ਝਾਤ ਪਾਓ, ਗੁਰੂ ਦਾ ਸੀਸ ਚੁੱਕਿਆ ਹੋਵੇ ਤੇ ਕਦਮ ਕਿਵੇਂ ਤੋਰੇ ਹੋਣਗੇ ਭਾਈ ਜੈਤਾ ਜੀ ਨੇ। ਜਿਸ ਗੁਰੂ ਨਾਲ ਇੰਨਾ ਪਿਆਰ ਹੋਵੇ, ਅੰਮ੍ਰਿਤ ਬਾਣੀ ਦੇ ਬੋਲ ਨੇ, ਜਿਸ ਪਿਆਰੇ ਸਿਉ ਨੇਹ ਤਿਸ ਆਗੈ ਮਰ ਚੱਲੀਐ, ਤ੍ਰਿਗ ਜੀਵਨ ਸੰਸਾਰ ਤਾਕੈ ਪਾਛੈ ਜੀਵਨਾ। ਫਿਰ ਵੀ ਆਪਣੇ ਆਪ ਨੂੰ ਸੰਭਾਲ ਕੇ ਗੁਰੂ ਦੀ ਸੇਵਾ ਕਰਨੀ ਸੀ। ਕਦਮ ਦਰ ਕਦਮ ਪੈਂਡਾ ਤੈਅ ਕਰਕੇ ਕੀਰਤਪੁਰ ਸਾਹਿਬ ਪਹੁੰਚ ਗਏ। ਇੱਥੋਂ ਸਿੱਖ ਰਾਹੀਂ ਸੁਨੇਹਾ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਕੋਲ ਪਹੁੰਚਾਇਆ। ਮਹਾਰਾਜ ਸਤਿਗੁਰੂ ਦਾ ਸੀਸ ਆਇਆ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੂੰ ਜਦੋਂ ਪਤਾ ਲੱਗਿਆ, ਮਹਾਰਾਜ ਸੱਚੇ ਪਾਤਸ਼ਾਹ ਨਾਲ ਆਪਣੇ ਮਾਤਾ ਗੁਜਰ ਕੌਰ ਜੀ, ਮਾਤਾ ਗੁਜਰੀ ਜੀ, ਹੋਰ ਸਿੱਖ ਸੰਗਤਾਂ ਸਾਰਿਆਂ ਨੂੰ ਲੈ ਕੇ ਜਦੋਂ ਆਏ ਨੇ, ਸੀਸ ਦਾ ਦੀਦਾਰ ਕੀਤਾ। ਸਮਰੱਥ ਸਤਿਗੁਰੂ ਨੇ ਭਾਈ ਜੈਤਾ ਜੀ ਨੂੰ ਆਪਣੇ ਸੀਨੇ ਨਾਲ ਲਾ ਕੇ, ਆਪਣੀ ਗਲਵੱਕੜੀ ਵਿੱਚ ਲੈ ਕੇ ਰੱਜਵਾਂ ਪਿਆਰ ਕਰਕੇ ਇੱਕ ਬਚਨ ਆਖਿਆ, ਕਹਿਣ ਲੱਗੇ, ਰੰਗ ਰੇਟਾ ਗੁਰੂ ਕਾ ਬੇਟਾ, ਤੂੰ ਗੁਰੂ ਦਾ ਸਪੁੱਤਰ ਹੈ। ਇੱਕ ਬੇਨਤੀ ਹੋਰ ਹੈ, ਉਹ ਬੜੀ ਗੁੰਝਲਦਾਰ ਬੇਨਤੀ ਹੈ, ਪਰ ਮੈਂ ਤੁਹਾਨੂੰ ਸੰਖੇਪ ਜਿਹੀ ਕਹਿਣੀ ਚਾਹੁੰਦਾ, ਫਿਰ ਆਪਾਂ ਅੱਗੇ ਤੁਰਦੇ ਹਾਂ। ਰੰਗ ਰੇਟਾ ਜਿਹੜਾ ਸ਼ਬਦ ਹੈ ਨਾ, ਬਹੁਤ ਸੌਖਾ ਕਰਕੇ ਕਹਿਣ ਲੱਗੇ, ਉਹ ਸੂਰਮੇ ਤੇ ਬਹਾਦਰਾਂ ਲਈ ਵਰਤਿਆ ਜਾਂਦਾ ਸੀ। ਯਾਦ ਰੱਖਿਓ, ਉਹ ਆਮ ਕਿਸੇ ਬੰਦੇ ਲਈ ਨਹੀਂ ਵਰਤਿਆ ਜਾਂਦਾ ਸੀ। ਜਦੋਂ ਆਰੀਅਨ ਲੋਕ ਆਏ ਨਾ ਭਾਰਤ ਦੀ ਧਰਤੀ ਤੇ, ਇਹ ਬੜੀ ਅਹਿਮ ਗੱਲ ਹੈ। ਅੱਜ ਅਸੀਂ ਭੁੱਲ ਗਏ ਹਾਂ ਵੀ ਅਸੀਂ ਕੌਣ ਲੋਕ ਹੈ। ਸ਼ਾਇਦ ਤੁਸੀਂ ਇਹ ਗੱਲ ਨੂੰ ਧਿਆਨ ਨਾਲ ਸੁਣ ਲਵੋ ਤੇ ਤੁਹਾਨੂੰ ਚੇਤਾ ਆ ਜਾਏ ਵੀ ਅਸੀਂ ਕੌਣ ਲੋਕ ਹੈ। ਆਰੀਅਨ ਲੋਕ ਆਏ ਈਰਾਨ ਤੋਂ ਭਾਰਤ ਦੀ ਧਰਤੀ ਤੇ। ਭਾਰਤ ਦੇ ਜਿਹੜੇ ਲੋਕ ਸਨ ਉਹਨਾਂ ਨੂੰ ਕਹਿੰਦੇ ਸਨ ਦਰਾਵਿੜ। ਦਰਾਵਿੜ ਲੋਕ ਬੜੇ ਭੋਲੇ ਭਾਲੇ, ਸਿੱਧੇ ਸਾਧੇ, ਆਪਣੀ ਕਿਰਤਕਾਰ ਵਾਲੇ ਸਨ। ਜਦੋਂ ਆਰੀਅਨ ਆਏ ਤੇ ਇਹਨਾਂ ਲੋਕਾਂ ਨੇ ਆ ਕੇ ਜਿਹੜੇ ਸਿੱਧੇ ਸਾਧੇ ਭੋਲੇ ਲੋਕ ਸਨ ਦਰਾਵਿੜ, ਉਹਨਾਂ ਤੇ ਹੌਲੀ ਹੌਲੀ ਆਪਣਾ ਜ਼ੁਲਮ ਕਰਨਾ ਸ਼ੁਰੂ ਕਰ ਲਿਆ। ਕਦੀ ਉਹ ਜ਼ੁਲਮ ਧਰਮ ਦੇ ਨਾਂ ਤੇ, ਕਦੀ ਜਾਤ ਪਾਤ ਦੇ ਨਾਂ ਤੇ, ਕਦੀ ਉਹ ਸਰੀਰਕ ਰੂਪ ਵਿੱਚ ਵੀ ਜ਼ੁਲਮ ਕਰਨਾ। ਤੇ ਇਹੋ ਜਿਹਾ ਸਮਾਂ ਲੈ ਆਂਦਾ ਵੀ ਦਰਾਵਿੜ ਲੋਕਾਂ ਨੂੰ ਉਹਨਾਂ ਦੇ ਘਰਾਂ ਵਿੱਚੋਂ ਕੱਢ ਕੇ ਜੰਗਲਾਂ 'ਚ ਭੇਜ ਦਿੱਤਾ ਔਰ ਆਰੀਅਨ ਲੋਕਾਂ ਨੇ ਦਰਾਵਿੜ ਲੋਕਾਂ ਦੇ ਜਿੰਨੇ ਕਾਰੋਬਾਰ ਉਸ ਸਮੇਂ ਦੇ ਜਾਂ ਘਰ-ਬਾਰਾਂ ਤੇ, ਇੱਕ ਮੈਂ ਸਿੱਧੇ ਸ਼ਬਦਾਂ ਵਿੱਚ ਕਹਾਂ ਤੇ ਕਬਜ਼ਾ ਕਰ ਲਿਆ। ਬਾਹਰੋਂ ਆਏ ਲੋਕਾਂ ਨੇ ਜਿਹੜੇ ਮਲਕੀਅਤ ਰੱਖਣ ਵਾਲੇ ਲੋਕ ਸਨ ਉਹਨਾਂ ਨੂੰ ਬਾਹਰ ਕਰ ਦਿੱਤਾ। ਹੁਣ ਕੀ ਹੋਇਆ ਵੀ ਜਿਹੜੇ ਵਿਚਾਰੇ ਦਰਾਵੜ ਲੋਕ ਸੀ ਉਹ ਬੜੇ ਭੋਲੇ ਲੋਕ ਸਨ, ਸਿੱਧੇ ਸਾਧੇ। ਕੁਛ ਤੇ ਉਹ ਸਨ ਉਹ ਅਧੀਨਗੀ ਜੀ ਕਬੂਲ ਕੇ ਆਰੀਅਨ ਲੋਕਾਂ ਦੀ, ਉਹਨਾਂ ਨਾਲ ਹੀ ਉਹੋ ਜਿਹੇ ਨਿੱਕੇ ਨਿੱਕੇ ਕੰਮ ਕਰਕੇ ਦਿਨ ਕੱਟਣ ਲੱਗ ਪਏ। ਪਰ ਕੁਛ ਉਹ ਸਨ ਜਿਹੜੇ ਜੰਗਲਾਂ ਵਿੱਚ ਚਲੇ ਤਾਂ ਗਏ, ਪਰ ਉਹਨਾਂ ਅੰਦਰ ਇਹ ਚਿਣਗ ਜਾਗ ਪਈ ਵੀ ਇਹ ਲੋਕ ਬਾਹਰੋਂ ਆ ਕੇ ਸਾਡੇ ਤੇ ਕਾਬਜ਼ ਹੋ ਗਏ ਤੇ ਸਾਰਾ ਕੁਝ ਸਾਡੇ ਤੋਂ ਖੋਹ ਲਿਆ। ਉਹ ਜਦੋਂ ਜੰਗਲਾਂ ਵਿੱਚ ਰਹਿਣ ਲੱਗੇ, ਹੁਣ ਜੰਗਲਾਂ ਵਿੱਚ ਕੁਦਰਤੀ ਗੱਲ ਹੈ ਕਿ ਉੱਥੇ ਕੁਦਰਤੀ ਗੱਲ ਹੈ ਵੀ ਜਾਨਵਰ ਆਦਿਕ ਰਹਿੰਦੇ ਸਨ। ਉਹਨਾਂ ਜੰਗਲਾਂ ਵਿੱਚ ਰਹਿ ਕੇ ਗੁਜ਼ਾਰਾ ਤੇ ਕੀਤਾ ਹੀ ਕੀਤਾ, ਪਰ ਉਹ ਸ਼ਾਸਤਰ ਵਿੱਦਿਆ ਵਿੱਚ ਬੜੇ ਮਾਹਰ ਬਣ ਗਏ। ਕਿਵੇਂ ਬਣੇ? ਉਹਨਾਂ ਜੰਗਲਾਂ ਨੂੰ ਰੁੱਖਾਂ ਦੀ ਕਿਸੇ ਡੰਡੇ ਸੋਟੇ ਨੂੰ ਘੜ ਕੇ ਤਿੱਖੇ ਤਰਸ਼ੂਲਾਂ ਤਰ੍ਹਾਂ ਸ਼ਾਸਤਰ ਬਣਾ ਲਏ। ਕਈ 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 ਵਾਰ ਜੰਗਲ ਵਿੱਚ ਕਿਸੇ ਜਾਨਵਰ ਨਾਲ ਮੁਕਾਬਲਾ ਹੋਣਾ ਤੇ ਉਦੋਂ ਮਜਬੂਰੀ ਸੀ ਉਹਨਾਂ ਦਾ ਸ਼ਿਕਾਰ ਕਰਨਾ ਪੈਂਦਾ ਸੀ, ਕਿਉਂਕਿ ਰਹੀ ਜੰਗਲ ਵਿੱਚ ਰਹੇ ਨੇ। ਹਰ ਤਰ੍ਹਾਂ ਦਾ ਸ਼ਾਸਤਰ ਬਣਾ ਲਿਆ, ਹਰ ਤਰ੍ਹਾਂ ਦੀ ਸਮੇਂ ਦੇ ਨਜ਼ਾਕਤ ਨਾਲ ਵਿਉਂਤਬੰਦੀ ਬਣਾ ਲਈ। ਵਕਤ ਅਜਿਹਾ ਬਣ ਗਿਆ, ਇਹੀ ਲੋਕ ਸਮਾਂ ਪਾ ਕੇ ਇਹੀ ਲੋਕ ਸਮਾਂ ਪਾ ਕੇ ਪਹਿਲਾਂ ਤੇ ਕੇਵਲ ਲੱਕੜਾਂ ਦੇ ਸ਼ਾਸਤਰ ਬਣਾਏ, ਤਿੱਖੇ ਤਰਸ਼ੂਲ, ਤੀਰ ਕਮਾਨ ਆਦਿਕ। ਇਹਨਾਂ ਹੀ ਲੋਕਾਂ ਕਿਸੇ ਵਕਤ ਲੋਹੇ ਦੇ ਸ਼ਸਤਰ ਬਣਾਉਣੇ ਸ਼ੁਰੂ ਕਰ ਲਏ। ਫਿਰ ਲੋਹੇ ਦੇ ਸ਼ਸਤਰਾਂ ਨੂੰ ਚਲਾਉਣ ਵਿੱਚ ਬੜੇ ਮਾਹਰ ਹੋ ਗਏ। ਇਹ ਸਾਰਾ ਕੁਝ ਵਾਪਰਿਆ। ਜਦੋਂ ਇਹ ਬਹਾਦਰ ਤੇ ਸੂਰਮੇ ਬਣ ਗਏ ਨਾ ਸ਼ਸਤਰ ਧਾਰਨ ਕਰਕੇ, ਉਦੋਂ ਇਹਨਾਂ ਲਈ ਕਦੀ ਰੰਗ ਰੇਟਾ, ਪਹਿਲਾਂ ਰੰਗੜ ਫਿਰ ਰੰਗ ਰੇਟਾ, ਸ਼ਬਦ ਬਦਲਦਾ ਰਿਹਾ। ਤੇ ਇਹ ਉਹ ਲੋਕ ਸਨ ਬਹਾਦਰ ਸੂਰਮੇ ਜਿਨ੍ਹਾਂ ਨੂੰ ਰੰਗ ਰੇਟਾ ਸ਼ਬਦ ਵਰਤਿਆ ਜਾਂਦਾ ਸੀ, ਜਿਹੜੇ ਜੰਗਾਂ ਦੇ ਮੈਦਾਨ ਵਿੱਚ ਜੂਝਣ ਵਾਲੇ ਲੋਕ ਸਨ, ਬੜੇ ਬਹਾਦਰ ਲੋਕ ਸਨ। ਗੁਰੂ ਨੇ ਤਾਂ ਬਚਨ ਆਖਿਆ ਸੀ ਸ਼ੀਸ਼ ਆਪਣੇ ਆਪਣੇ ਸੀਨੇ ਨਾਲ ਲਾ ਕੇ, ਰੰਗ ਰੇਟਾ ਗੁਰੂ ਕਾ ਬੇਟਾ।